ਸ਼ਰਧਾਂਜਲੀ ਹੈ ਕਿ ਜੋ ਸ਼ਹੀਦਾਂ ਦਾ ਨਿਸ਼ਾਨਾ ਸੀ ਖਾਲਿਸਤਾਨ, ਉਹਦੇ ਵਾਸਤੇ ਆਪਾਂ ਸੰਘਰਸ਼ੀਲ ਵੀ ਹੋਣਾ ਹੈ ਤੇ ਉਹਦੀ ਆਜ਼ਾਦੀ ਦੇ ਵਾਸਤੇ ਹਰੇਕ ਬੱਚੇ ਨੇ, ਹਰੇਕ ਨੌਜਵਾਨ ਨੇ, ਹਰੇਕ ਬਜ਼ੁਰਗ ਨੇ ਤਤਪਰ ਵੀ ਹੋਣਾ ਆ। ਪਰ ਸਭ ਤੋਂ ਪਹਿਲਾ ਜਿਹੜਾ ਫਰਜ਼ ਆ ਉਹ ਪ੍ਰਚਾਰਕਾਂ ਦਾ ਜਿਹੜਾ ਆ ਉਹ ਬਣਦਾ ਆ ਕਿ ਆਪਣੀ ਕੌਮ ਦੇ ਵਿੱਚ ਰਾਜ ਕਰੇਗਾ ਖਾਲਸਾ ਦੇ ਸਿਧਾਂਤ ਪ੍ਰਤੀ ਜਿਹੜੀ ਜਾਗਰੂਕਤਾ ਆ ਉਹ ਪੈਦਾ ਕਰ ਸਕਣ। ਮੈਂ ਵਿਦੇਸ਼ਾਂ ਦੇ ਸਿੰਘਾਂ ਨੂੰ ਵੀ ਬੇਨਤੀ ਕਰਦਾ ਰਹਿੰਦਾ ਆ ਕਿ ਵਿਦੇਸ਼ਾਂ ਦੇ ਵਿੱਚ ਵੀ ਜ਼ਿਆਦਾਤਰ ਉਹਨਾਂ ਗੁਰਸਿੱਖਾਂ ਨੂੰ ਹੀ ਬੁਲਾਇਆ ਜਾਵੇ ਜਿਹੜੇ ਕੌਮ ਦੀ ਗੱਲ ਕਰਦੇ ਆ, ਪੰਥ ਦੀ ਗੱਲ ਕਰਦੇ ਆ, ਜਿਹੜੇ ਰਾਗੀ ਸਿੰਘ, ਜਿਹੜੇ ਢਾਡੀ ਸਿੰਘ, ਜਿਹੜੇ ਪਾਠੀ ਸਿੰਘ, ਜਿਹੜੇ ਕਥਾਵਾਚਕ ਸਿੰਘ ਪੰਜਾਬ ਦੇ ਵਿੱਚ ਰਹਿੰਦੇ ਹੋਏ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਆ ਤੇ ਕੌਮ ਦੀ ਆਜ਼ਾਦੀ ਦੀ ਜਿਹੜੀ ਗੱਲ ਆ ਉਹ ਕਰ ਰਹੇ ਆ। ਪਰ ਪਤਾ ਨਹੀਂ ਕਿਉਂ ਗੱਲ ਸਾਡੀ ਕੌਮ ਦੇ ਜਿਹੜੇ ਮਹਾਨ ਪ੍ਰਚਾਰਕ ਵੀ ਆ ਉਹ ਵੀ ਕੌਮ ਦੀ ਆਜ਼ਾਦੀ ਦੀ ਗੱਲ ਸਹੀ ਤਰੀਕੇ ਦੇ ਨਾਲ ਨਹੀਂ ਕਰਦੇ ਜਾਂ ਖੁੱਲ੍ਹ ਕੇ ਨਹੀਂ ਕਰਦੇ। ਸੋ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਇਹ ਆ ਕਿ ਇਸ ਸਮਾਗਮ ਦੇ ਵਿੱਚ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਉਹ ਵੀ ਪਹੁੰਚ ਚੁੱਕੇ ਹੋਏ ਆ ਅਤੇ ਸਿੰਘ ਸਾਹਿਬ ਸੰਤ ਗਿਆਨੀ ਰਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਉਹ ਵੀ ਪਹੁੰਚ ਚੁੱਕੇ ਹੋਏ ਆ। ਸੋ ਇਹਨਾਂ ਸ਼ਖਸੀਅਤਾਂ ਦੀ ਆਮਦ ਤੇ ਆਓ ਪਹਿਲਾਂ ਜੈਕਾਰਾ ਬੁਲੰਦ ਕਰੀਏ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਇਹ ਸ਼ਹੀਦਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਕੌਮੀ ਘਰ ਖਾਲਿਸਤਾਨ ਦੀ ਜਿਹੜੀ ਗੱਲ ਆ ਉਹ ਸ਼ਹੀਦੀ ਸਮਾਗਮਾਂ ਦੇ ਵਿੱਚ, ਮਾਰਚਾਂ ਦੇ ਵਿੱਚ, ਸੈਮੀਨਾਰਾਂ ਦੇ ਵਿੱਚ ਜਿਹੜਾ ਆ ਉਹ ਜ਼ਰੂਰ ਕਰਿਆ ਕਰੀਏ। ਤੇ ਇਹ ਗੱਲ ਪੱਕੀ ਆਪਣੇ ਮਨ ਦੇ ਵਿੱਚ ਵਸਾ ਲਓ ਕਿ ਖਾਲਿਸਤਾਨ ਕੋਈ ਹਵਾ ਨਹੀਂ ਆ। ਖਾਲਿਸਤਾਨ ਉਹੀ ਆ ਜਿਸ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੁਰਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਨੇ ਹਲੇਲੀ ਰਾਜ ਆਖਿਆ ਆ। ਖਾਲਿਸਤਾਨ ਉਹੀ ਆ ਜਿਸ ਨੂੰ ਭਗਤਾਂ ਨੇ ਬੇਗਮਪੁਰਾ ਆਖਿਆ ਆ। ਤੇ ਖਾਲਿਸਤਾਨ ਉਹੀ ਆ ਜਿਹੜਾ ਦਸਵੇਂ ਪਾਤਸ਼ਾਹ ਜੀ ਨੇ ਸਾਨੂੰ ਰਾਜ ਕਰੇਗਾ ਖਾਲਸਾ ਦਾ ਜਿਹੜਾ ਸੰਕਲਪ ਆ ਉਹ ਬਖਸ਼ਿਸ਼ ਕੀਤਾ ਆ। ਖਾਲਿਸਤਾਨ ਇੱਕ ਪਵਿੱਤਰ ਸ਼ਬਦ ਆ ਜਿਹਦੇ ਲਈ ਇੱਕ ਦੋ ਹਜ਼ਾਰ ਨਹੀਂ ਬਲਕਿ ਲੱਖਾਂ ਜਿਹੜੀਆਂ ਸ਼ਹਾਦਤਾਂ ਆ ਉਹ ਹੋ ਚੁੱਕੀਆਂ ਹੋਈਆਂ ਆ। ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਚਾਹੇ ਕਿੰਨੀਆਂ ਵੀ ਤਬਦੀਲੀਆਂ ਆ ਜਾਣ, ਪਰ ਸਾਨੂੰ ਓਨਾ ਚਿਰ ਤੱਕ ਰੱਜ ਨਹੀਂ ਆਉਣਾ ਜਿੰਨਾ ਚਿਰ ਤੱਕ ਗੁਰੂਆਂ, ਸੂਰਬੀਰਾਂ ਤੇ ਸ਼ਹੀਦਾਂ ਦੀ ਇਸ ਧਰਤੀ ਦੇ ਉੱਤੇ ਖਾਲਿਸਤਾਨ ਦੀ ਸਥਾਪਨਾ ਨਹੀਂ ਹੋ ਜਾਂਦੀ। ਤੇ ਸਾਡਾ ਅਵੱਸ਼ ਨਿਸ਼ਚਾ ਆ ਕਿ ਇਸ ਧਰਤੀ ਦੇ ਉੱਤੇ ਖਾਲਸੇ ਦਾ ਜਿਹੜਾ ਰਾਜ ਸਥਾਪਿਤ ਜ਼ਰੂਰ ਹੋਵੇਗਾ। ਸਾਡੇ ਸ਼ਹੀਦਾਂ ਦਾ ਡੁੱਲਿਆ ਹੋਇਆ ਖੂਨ ਅਜਾਈਂ ਨਹੀਂ ਜਾਏਗਾ। ਗਿਰ ਵਸਦਾ ਜਲ ਪਵਨ ਜਾਏਗੋ, ਇੱਕ ਸਾਧ ਬਚਨ ਅਟਲਾਦਾ। ਗੁਰੂ ਕੀ ਬਾਣੀ ਕਹਿ ਰਹੀ ਹੈ ਕਿ ਇੱਕ ਸਾਧ ਬਚਨ ਅਟਲਾਦਾ। ਤੇ ਪੂਰਨ ਮਹਾਂਪੁਰਖ ਸਾਧ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨ ਆ ਕਿ ਜਿੱਦਣ ਇਸ ਅਸਥਾਨ ਤੇ, ਭਾਵ ਕਿ darbar sahib ਤੇ ਪੁਲਿਸ ਵੱਲੋਂ ਹੁਣ ਹਮਲਾ ਹੋਇਆ ਤੇ ਦੁਨੀਆ ਤੇ ਮਿਸਾਲ ਬਣੇਗੀ ਕਿ ਖਾਲਿਸਤਾਨ ਬਣਿਆ, ਉਸ ਦਿਨ ਜ਼ਰੂਰ ਖਾਲਿਸਤਾਨ ਬਣੇਗਾ। ਤੇ ਸਾਡਾ ਅਵਸ਼ ਨਿਸ਼ਚਾ ਆ ਕਿ ਇਹ ਜਿਹੜਾ ਖਾਲਿਸਤਾਨ ਆ, ਉਹ ਬਹੁਤ ਜਲਦੀ ਬਣੇਗਾ। ਤੇ ਹੁਣ ਜੋ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਹਾਲਾਤ ਬਣਦੇ ਜਾ ਰਹੇ ਆ, ਜਿਸ ਤਰੀਕੇ ਦੇ ਨਾਲ ਦੁਨੀਆ ਭਰ ਦਾ ਦੁਨੀਆ ਭਰ ਦੇ ਆਗੂ, ਅੰਤਰਰਾਸ਼ਟਰੀ ਭਾਈਚਾਰਾ ਸਿੱਖਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਿਹਾ ਆ, ਤੇ ਖਾਲਿਸਤਾਨ ਦੀ ਮੰਜ਼ਿਲ ਵੀ ਹੁਣ ਦੂਰ ਨਹੀਂ ਆ। ਸਾਨੂੰ ਸਾਰਿਆਂ ਨੂੰ ਤਿਆਰੀ ਰੱਖਣੀ ਚਾਹੀਦੀ ਹੈ ਤੇ ਸਾਨੂੰ ਸਾਰਿਆਂ ਨੂੰ ਜਿਹੜਾ ਆ ਉਹ ਕੌਮ ਦੀ ਆਜ਼ਾਦੀ ਦੇ ਲਈ ਜਿਹੜਾ ਹਮੇਸ਼ਾ ਸੰਘਰਸ਼ੀਲ ਹੋਣਾ ਚਾਹੀਦਾ ਆ। ਤੇ ਅੱਜ ਆਪਾਂ ਯਾਦ ਕਰ ਰਹੇ ਹਾਂ ਸ਼ਹੀਦ ਭਾਈ ਮੇਜਰ ਸਿੰਘ ਜੀ ਨਾਗੋਕੇ। ਜਦੋਂ ਮੈਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਖਸੀਅਤ ਨੂੰ ਦੇਖਦਾ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਜਾਂ ਭਾਈ ਮੇਜਰ ਸਿੰਘ ਜੀ ਨਾਗੋਕੇ ਹੋਣਾਂ ਨੂੰ ਦੇਖਦਾ ਆ, ਤੇ ਇੰਝ ਹੀ ਮਹਿਸੂਸ ਹੁੰਦਾ ਆ ਕਿ ਜਿਵੇਂ ਜਿਹੜੀਆਂ ਪੁਰਾਤਨ ਰੂਹਾਂ ਸਨ ਉਹੀ ਦੁਬਾਰਾ ਆਈਆਂ ਹੋਣ, ਉਹਨਾਂ ਨੇ ਹੀ ਦੁਬਾਰਾ ਜਿਹੜਾ ਜਨਮ ਧਾਰ ਕੇ ਸਿੱਖ ਕੌਮ ਦੀ ਮਹਾਨ ਸੇਵਾ ਕੀਤੀ ਹੋਵੇ। ਤੁਸੀਂ ਭਾਈ ਮੇਜਰ ਸਿੰਘ ਜੀ ਨਾਗੋਕੇ ਦੇ ਉੱਨੀ ਸੌ ਚੁਰਾਸੀ ਤੋਂ ਪਹਿਲੇ ਦੇ ਐਕਸ਼ਨ ਦੇਖੋਗੇ ਜਾਂ ਜੋ ਅੱਠ ਜੂਨ ਉੱਨੀ ਸੌ ਚੁਰਾਸੀ ਨੂੰ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਉੱਤੇ ਹਮਲਾ ਕੀਤਾ, ਉਹ ਐਕਸ਼ਨ ਤੱਕ ਕੇ ਦੇਖੋ ਤੇ ਪੁਰਾਤਨ ਸਿੰਘਾਂ ਦੇ ਐਕਸ਼ਨ ਤੱਕ ਕੇ ਦੇਖੋ, ਤੇ ਇੰਝ ਮਹਿਸੂਸ ਹੋਏਗਾ ਜਿਵੇਂ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਮਸਤ ਹਾਥੀ ਦੇ ਨੱਕ ਦੀ ਬਰਛਾ ਮਾਰਿਆ ਸੀ, ਸੱਤ ਤਵੀਆਂ ਪਾੜ ਦਿੱਤੀਆਂ ਸੀ, ਕਿ ਉਹ ਭਾਈ ਬਚਿੱਤਰ ਸਿੰਘ ਹੀ ਭਾਈ ਮੇਜਰ ਸਿੰਘ ਨਾਗੋਕੇ ਦੇ ਰੂਪ ਦੇ ਵਿੱਚ ਦੁਬਾਰਾ ਆਏ ਹੋਣ। ਤੁਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜੋ darbar sahib ਦੇ ਵਿੱਚ ਚਮਕੌਰ ਦੀ ਗੜ੍ਹੀ ਵਾਲਾ ਸ਼ਾਨਾ ਮਤਾ ਇਤਿਹਾਸ ਦੁਹਰਾਇਆ, ਉਹ ਇੰਝ ਹੀ ਮਹਿਸੂਸ ਹੁੰਦਾ ਕਿ ਜਿਹੜੇ ਚਮਕੌਰ ਦੀ ਗੜ੍ਹੀ ਵਿੱਚ ਚਾਲੀ ਸਿੰਘ ਲੜੇ ਸਨ, ਉਹਨਾਂ ਚਾਲੀ ਸਿੰਘਾਂ ਦੇ ਵਿੱਚੋਂ ਹੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਨ। ਸੰਤ ਜਰਨੈਲ ਸਿੰਘ ਜੀ ਦੀ ਸ਼ਖਸੀਅਤ ਦੇ ਵਿੱਚੋਂ ਬਾਬਾ ਦੀਪ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ, ਨਵਾਬ ਕਪੂਰ ਸਿੰਘ ਜੀ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਹਰੀ ਸਿੰਘ ਜੀ ਨਲੂਆ ਦੇ ਜਿਹੜੇ ਦਰਸ਼ਨ ਆ ਹੁੰਦੇ ਆ, ਜਿਵੇਂ ਬਾਬਾ ਦੀਪ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਉਹ ਦੁਬਾਰਾ ਫੇਰ ਸ੍ਰੀ darbar sahib ਦੀ ਅਜ਼ਮਤ ਦੀ ਰਾਖੀ ਕਰਦਿਆਂ ਉਹਨਾਂ ਨੇ ਆਪਣੇ ਜਿਹੜੇ ਸੀਸ ਆ ਉਹ ਵਾਰੇ ਹੋਣ। ਇਹ ਰੂਹਾਂ ਕੋਈ ਆਮ ਨਹੀਂ ਸਨ, ਇਹ ਉਹੀ ਰੂਹਾਂ ਸਨ ਭਾਈ ਮੇਜਰ ਸਿੰਘ ਜੀ ਨਾਗੋਕੇ, ਜਿਨ੍ਹਾਂ ਨੇ ਕਿਸੇ ਸਮੇਂ ਛੇਵੇਂ ਪਾਤਸ਼ਾਹ ਅਤੇ ਦਸਵੇਂ ਪਾਤਸ਼ਾਹ ਜੀ ਦੀ ਅਗਵਾਈ ਦੇ ਵਿੱਚ ਮੁਗਲ ਹਕੂਮਤ ਦੇ ਖਿਲਾਫ ਜਿਹੜੀਆਂ ਜੰਗਾਂ ਆ ਉਹ ਲੜੀਆਂ ਸਨ। ਤੇ ਜਦੋਂ ਕੌਮ ਉੱਤੇ, ਪੰਥ ਉੱਤੇ, ਧਰਮ ਉੱਤੇ ਦੁਬਾਰਾ ਵਿਪਤਾ ਆਣ ਪਈ ਤੇ ਇਹ ਰੂਹਾਂ ਦੁਬਾਰਾ ਫੇਰ ਨਿਤਰੀਆਂ ਤੇ ਇਹਨਾਂ ਨੇ ਚਮਕੌਰ ਦੀ ਗੜ੍ਹੀ ਵਾਲਾ ਸ਼ਾਨਾ ਮਤਾ ਇਤਿਹਾਸ ਸ੍ਰੀ darbar sahib ਦੇ ਵਿੱਚ ਵੀ ਦੁਹਰਾਇਆ ਤੇ darbar sahib ਦੇ ਹਮਲੇ ਤੋਂ ਬਾਅਦ ਘਰ ਘਰ ਚਮਕੌਰ ਦੀ ਗੜ੍ਹੀ ਬਣ ਗਿਆ। ਸਿੱਖ ਕੌਮ ਦੇ ਲਈ ਬੜੀ ਮਾਣ ਵਾਲੀ ਗੱਲ ਆ।
ਕਿ ਸਿੱਖ ਕੌਮ ਸ਼ਹੀਦਾਂ ਦੀ ਕੌਮ ਆ, ਸਿੱਖ ਇਤਿਹਾਸ ਸ਼ਹੀਦਾਂ ਦਾ ਇਤਿਹਾਸ ਆ। ਇਹ ਪਿੰਡ ਵੀ ਸ਼ਹੀਦਾਂ ਦਾ ਹੀ ਪਿੰਡ ਆ। ਇਸ ਪਿੰਡ ਦੇ ਇੱਕ ਨਹੀਂ ਬਲਕਿ ਅਨੇਕਾਂ ਸਿੰਘਾਂ ਨੇ ਜਿਹੜੀਆਂ ਸ਼ਹਾਦਤਾਂ ਆ ਉਹ ਦਿੱਤੀਆਂ ਆ। ਇਸ ਪਿੰਡ ਤੋਂ ਹੀ ਭਾਈ ਕੁਲਵੰਤ ਸਿੰਘ ਜੀ ਨਾਗੋਕੇ ਵਰਗੇ ਸੂਰਮੇ, ਭਾਈ ਜਗਵੀਰ ਸਿੰਘ ਜੀ ਜੱਗਾ ਨਾਗੋਕੇ ਵਰਗੇ ਜਿਹੜੇ ਸੂਰਮੇ ਆ ਉਹ ਉੱਠੇ ਸਨ। ਹੋਰ ਵੀ ਬੇਅੰਤ ਜਿਹੜੇ ਸੂਰਮੇ ਇਸੇ ਧਰਤੀ ਤੋਂ ਉੱਠੇ ਸਨ। ਤੇ ਸਰਕਾਰ ਨੇ ਤਾਂ ਇਹੀ ਸਮਝਿਆ ਸੀ ਕਿ darbar sahib ਉੱਤੇ ਇੰਨਾ ਭਾਰੀ ਹਮਲਾ ਕਰਾਂਗੇ ਟੈਂਕਾਂ, ਤੋਪਾਂ, ਬੰਬਾਂ, ਮਸ਼ੀਨ ਗੰਨਾਂ, ਹਵਾਈ ਜਹਾਜ਼ਾਂ ਦੇ ਨਾਲ ਕਿ ਸਿੱਖ ਡਰ ਜਾਣਗੇ, ਸਿੱਖ ਝੁਕ ਜਾਣਗੇ, ਸਿੱਖ ਲਿਪ ਜਾਣਗੇ, ਸਿੱਖ ਕਦੇ ਵੀ ਆਪਣੀ ਆਜ਼ਾਦੀ ਦੀ ਗੱਲ ਨਹੀਂ ਕਰਨਗੇ। ਪਰ ਤੁਸੀਂ ਦੇਖੋ ਕਿ ਬਾਅਦ ਵਿੱਚ ਕਿਤੇ ਸਿੱਖ ਡਰੇ? ਇੱਕ ਸਾਲ ਨਹੀਂ, ਦੋ ਸਾਲ ਨਹੀਂ, ਬਲਕਿ ਦਸ ਸਾਲ, ਇੱਕ ਦਹਾਕਾ ਹਥਿਆਰਬੰਦ ਹੋ ਕੇ ਸਾਡੇ ਸਿੰਘਾਂ ਨੇ ਜਿਹੜੀ ਲੜਾਈ ਆ ਉਹ ਲੜੀ। ਸਾਡੇ ਸਿੰਘਾਂ ਦੇ ਕੋਲ ਕੋਈ ਫੌਜ ਨਹੀਂ ਸੀ, ਕੋਈ ਕਿਲ੍ਹਾ ਨਹੀਂ ਸੀ, ਕੋਈ ਤੋਪ ਨਹੀਂ ਸੀ, ਕੋਈ ਟੈਂਕ ਨਹੀਂ ਸੀ। ਪੰਜਾਬ ਦਾ ਇਲਾਕਾ ਵੀ ਮੈਦਾਨੀ ਇਲਾਕਾ ਸੀ, ਕੋਈ ਜੰਗਲੀ ਇਲਾਕਾ ਨਹੀਂ ਸੀ, ਪਹਾੜੀ ਇਲਾਕਾ ਨਹੀਂ ਸੀ। ਪਰ ਦਸ ਸਾਲ ਲੜਾਈ ਲੜਨੀ ਇਹ ਕੋਈ ਆਮ ਜਿਹੀ ਗੱਲ ਨਹੀਂ ਸੀ। ਇਹ ਗੁਰੂ ਸਾਹਿਬ ਜੀ ਦੀ ਬਹੁਤ ਵੱਡੀ ਬਖਸ਼ਿਸ਼ ਸੀ ਕਿ ਇੰਦਰਾ ਗਾਂਧੀ, ਜਨਰਲ ਵੈਦਿਆ, ਗੋਬਿੰਦ ਰਾਮ, ਬੇਅੰਤੇ ਬੁੱਚੜ ਵਰਗੇ ਅਨੇਕਾਂ ਜਿਹੜੇ ਦੁਸ਼ਟ ਸਨ, ਉਹ ਸਾਡੇ ਸਿੰਘਾਂ ਸੂਰਮਿਆਂ ਨੇ ਉਹਨਾਂ ਨੂੰ ਖਾਲਸਾਈ ਪਰੰਪਰਾਵਾਂ ਅਨੁਸਾਰ ਸਜ਼ਾਵਾਂ ਜਿਹੜੀਆਂ ਆ ਉਹ ਦਿੱਤੀਆਂ। ਤੇ ਇਹ ਸੰਘਰਸ਼ ਅੱਜ ਵੀ ਜਾਰੀ ਆ, ਅੱਜ ਵੀ ਬਦਲਵੇਂ ਰੂਪ ਦੇ ਵਿੱਚ ਜਾਰੀ ਆ। ਹਥਿਆਰਬੰਦ ਸੰਘਰਸ਼ ਦੇ ਵਿੱਚ ਖੜੋਤ ਤਾਂ ਜ਼ਰੂਰ ਆਈ ਆ, ਪਰ ਰਾਜਨੀਤਿਕ ਲੋਕਤੰਤਰਿਕ ਤਰੀਕਿਆਂ ਦੇ ਨਾਲ, ਕਾਨੂੰਨੀ ਤਰੀਕਿਆਂ ਦੇ ਨਾਲ ਇਹ ਜਿਹੜਾ ਸੰਘਰਸ਼ ਆ ਉਹ ਅੱਜ ਵੀ ਜਾਰੀ ਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ ਸ਼ਹੀਦਾਂ ਦਾ ਜਿਹੜਾ ਸੁਪਨਾ ਆ ਉਹ ਸਾਕਾਰ ਹੋਵੇ। ਐ ਦਸ਼ਮੇਸ਼ ਪਿਤਾ, ਤੇਰੇ ਝੰਡੇ ਦੀ ਥਾਵੇਂ ਝੂਲਦੇ ਨੇ ਝੰਡੇ ਅੱਜ ਜਿਹੜੇ, ਅਸੀਂ ਲਾਵਾਂਗੇ ਸਮੁੰਦਰਾਂ ਤੇ ਰੋੜਾਂਗੇ, ਤੇਰੇ ਹੁਕਮਾਂ ਦਾ ਵੇਖੀ ਇੱਥੇ ਰਾਜ ਹੋਵੇਗਾ ਤੇ ਤੇਰੀ ਲਹੂ 'ਚ ਲਿਬੜੀ ਕੌਮ ਦੇ ਸਿਰ ਤਾਜ ਹੋਵੇਗਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਰਾਜ ਕਰੇਗਾ ਖਾਲਸਾ ਦਾ ਸੰਕਲਪ ਬਖਸ਼ਿਸ਼ ਕੀਤਾ ਆ, ਉਹ ਸਾਕਾਰ ਜ਼ਰੂਰ ਹੋਵੇਗਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਆਪਾਂ ਸਾਰੇ ਲੜ ਲੱਗੀਏ। ਇਹ ਸ਼ਹੀਦ ਭਾਈ ਮੇਜਰ ਸਿੰਘ ਜੀ ਨਾਗੋਕੇ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਸਮੂਹ ਸ਼ਹੀਦਾਂ ਨੂੰ ਜਿਹੜੀ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ।